ਇਹਨਾਂ ਨੂੰ ਨਾ ਪਹਿਲੇ ਕੌਫੀ ਦੇ ਦਾਂ, ਫੇਰ ਹੀ ਘਰ ਦੇ ਬਾਕੀ ਕੰਮ ਕਰ ਲੂੰਗੀ। ਬੱਚੇ ਤੋਰ ਕੇ ਨਾ ਬਸ ਖਲੇਰਾ ਹੀ ਬੜਾ ਪਿਆ ਹੋਇਆ ਵਾ। ਆ ਲੋ ਕੌਫੀ।
ਪਰੇ ਹੋ ਥੋੜੀ ਜਿਹੀ, ਕਿੰਨੀ ਬੋ ਆਂਦੀ ਤੇਰੇ ਤੋਂ, ਨਹਾਤੀ ਨਹੀਂ ਸਵੇਰੇ ਅੱਜ?
ਹਾਏ ਹਾਏ, ਬੋ ਕਾਹਦੀ ਆਉਣ ਡਈ? ਹਜੇ ਤੇ ਮੈਂ ਸਵੇਰੇ ਤੁਹਾਨੂੰ ਪਤਾ ਪੰਜ ਵਜੇ ਉੱਠ ਕੇ ਨਹਾ ਲੈਣੀ ਆ।
ਚੰਗੀਆਂ ਭਲੀਆਂ ਫੋਟੋਆਂ ਵੇਖਣ ਦਿਆ ਸੀ, ਇੰਨੀ ਸਮੈਲ ਮਾਰੀ, ਫੋਟੋ ਵੇਖਣ ਨੂੰ ਜੀ ਨਹੀਂ ਕਰਨ ਦਿਆ।
ਕਿੱਦਾਂ ਦੀਆਂ ਗੱਲਾਂ ਕਰਦੇ ਹੋ ਤੁਸੀਂ? ਮੈਂ ਤੇ ਸਵੇਰੇ ਤੁਹਾਨੂੰ ਪਤਾ ਟਿਫਨ ਬੱਚਿਆਂ ਦੇ ਬਣਾਉਣੇ, ਘਰ ਸਾਂਭਣਾ, ਕਈ ਕੁਛ ਆ। ਹੁਣ ਮੈਂ ਸਵੇਰੇ ਥੋੜੀ ਆ ਬਹਿ ਜਾਊਂਗੀ ਨਹਾ ਧੋ ਕੇ, ਇੱਕ ਵਾਰੀ ਮੈਂ ਨਹਾ ਕੇ ਲਿਆ।
ਮੇਰੀ ਗੱਲ ਸੁਣ ਲਾ ਵਿਮਲ, ਸਵੇਰੇ ਪੰਜ ਵਜੇ ਉੱਠ ਕੇ ਨਹਾਈਦਾ ਹੁੰਦਾ, ਪਾਠ ਪੂਜਾ ਕਰੀਦੀ ਆ। ਸ਼ਕਲ ਵੇਖ ਆਪਣੀ ਕਿੱਦਾਂ ਦੀ ਬਣਾਈ ਆ, ਕੀ ਆ ਝਾਟਾ ਜਿਹਾ ਖਲਾਰਿਆ ਵਾਇਆ ਨਹੀਂ ਜਾਂਦਾ ਤੇਰੇ ਕੋਲ?
ਓਹੋ, ਸਵੇਰੇ ਸਵੇਰੇ ਦੱਸ ਮੈਂ ਝਾਟਾ ਪਾਉਣ ਲੱਗ ਜਾ? ਬੱਚੇ ਤੇ ਹੁਣ ਤੋਰੇ ਆ।
ਤੇ ਝਾਟਾ ਵੰਡਿਆ ਕਿਹੜਾ ਟਾਈਮ ਲੱਗਦਾ ਵਾ? ਸਵੇਰੇ ਸਵੇਰੇ ਕੀ ਹੁੰਦਾ ਨਾਲੇ? ਨਹਾ ਧੋ ਕੇ ਸਵੇਰੇ ਬੰਦਾ ਸੋਹਣਾ ਬਣ ਕੇ ਬਵੇ ਹੈ, ਬੰਦਾ ਬਾਹਰ ਜਾਂਦਾ ਵਾ ਆਂਦਾ ਸੋਹਣਾ ਲੱਗਦਾ ਵਾ। ਪਤਾ ਨਹੀਂ ਕੀ ਬਣੀ ਰਹਿੰਦੀ ਹੈ।
ਇੱਕ ਮਿੰਟ ਭਾਬੀ ਜੀ, ਮੈਨੂੰ ਲੰਘ ਲਾਂ ਦੋ ਫੇਰ, ਨਹੀਂ ਤਾਂ ਗੰਦਾ ਹੈ ਨਾ ਇਹ ਫਰਸ਼।
ਲੰਘ ਜਾ ਸੁੱਖ, ਛੇਤੀ ਕਰ। ਕਿੰਨੀ ਲੇਟ ਹੋ ਗਈ ਆ ਅੱਜ ਮੈਂ ਤੇ ਨਾ।
ਆ ਕੀ ਕਰਨ ਦੀ ਆ?
ਸਫਾਈ ਕਰਨ ਡਈ ਆ, ਹੋਰ ਕੀ ਕਰਨ ਡਈ?
ਸਫਾਈ ਕਰਨ ਦੀ ਆ। ਆਪਣੇ ਪਹਿਲੇ ਸ਼ਕਲ ਤੇ ਸਵਾਰਿਆ ਕਰ, ਨਹੀਂ ਤੇ ਦੋ ਚਾਰ ਘਰ ਨਾ ਹੋਰ ਲੱਭ ਲੈ, ਉਹਨਾਂ ਦੇ ਘਰਾਂ 'ਚ ਵੀ ਕਰ ਆਇਆ ਕਰ ਜਾ ਕੇ ਸਫਾਈਆਂ।
ਲੈ, ਮੈਂ ਤੇ ਆਪਣੇ ਘਰ ਹੀ ਸਫਾਈ ਕਰਨ ਡਈ ਆ, ਇਹਦੇ ਵਿੱਚ ਕੀ ਆਪਣੇ ਘਰ ਦੇ ਕੰਮ ਬੰਦਾ ਕਰਨਾ ਨਹੀਂ?
ਆਪਣੀ ਸਫਾਈ ਵੀ ਕਰ ਲਿਆ ਕਰ ਕਿਤੇ, ਕਿਤੇ ਸੋਹਣੀ ਬਣ ਕੇ ਰਿਹਾ ਕਰ। ਮੈਨੂੰ ਆਹ ਸਫਾਈਆਂ ਨਹੀਂ ਚਾਹੀਦੀਆਂ, ਮੈਂ ਇਹ 'ਚ ਸ਼ਕਲ ਨਹੀਂ ਵੇਖਣੀ, ਮੈਂ ਤੇਰੀ ਸ਼ਕਲ ਵੇਖਣੀ ਹੁੰਦੀ ਆ। ਆਪਣਾ ਮੂੰਹ ਵੀ ਕਿਤੇ ਸਵਾਰ ਲਿਆ ਕਰ, ਬਣੀ ਕੀ ਰਹਿੰਦੀ ਏ।
ਇਹਨਾਂ ਦਾ ਪਤਾ ਨਹੀਂ ਕੀ ਸੁਭਾਅ ਆ। ਹੁਣ ਘਰ ਨਾ ਸਾਂਭਾਂ ਮੈਂ, ਜੇ ਘਰ ਨਾ ਸਾਂਭਾਂ ਫਿਰ ਵੀ ਕਹਿਣਾ ਵਾ ਲੈ ਘਰ ਨਹੀਂ ਸਾਂਭਦੀ। ਹੁਣ ਬੱਚੇ ਸਾਂਭਣੇ, ਮੰਮੀ ਨੂੰ ਸਾਂਭਣਾ, ਹੋਰ ਕਈ ਚੀਜ਼ਾਂ ਵੇਖਣੀਆਂ, ਤੇ ਜੇ ਮੈਂ ਤਿਆਰ ਸ਼ਿਆਰ ਹੋ ਕੇ ਚਲ ਜਿਆ ਕਰਾਂ ਸਲੂਨਾਂ 'ਚ, ਕਈ ਕੁਛ ਕਰਿਆ ਕਰਾਂ ਬਾਹਰ ਅੰਦਰ, ਫਿਰ ਇਹਨਾਂ ਨੇ ਮੈਨੂੰ ਗੱਲਾਂ ਕਰਨੀਆਂ। ਹੁਣ ਤੇ ਜੀਣ ਹੀ ਨਹੀਂ ਦਿੰਦੇ ਕੋਈ।
ਪਤਾ ਨਹੀਂ ਕੀ ਕੰਮ ਕਰਦੀ ਰਹਿੰਦੀ ਆ। ਵਿਮਲ, ਉਹ ਟਿਫਨ ਦੇ ਦੇ ਹੁਣ, ਮੈਂ ਜਾਣਾ ਵਾ ਦਫ਼ਤਰ ਵੀ। ਲੈ ਆ ਛੇਤੀ, ਪਤਾ ਨਹੀਂ ਕੀ ਕਰਦੀ ਰਹਿੰਦੀ ਸਾਰੀ ਦਿਹਾੜੀ।
ਕੀ ਹੋਇਆ ਵੀਰੇ, ਇੰਨਾ ਰੌਲਾ ਪਾਉਣ ਦੇ ਸਿਰ ਸਿਰ, ਮੂਡ ਕਿਉਂ ਖਰਾਬ ਤੁਹਾਡਾ ਇੰਨਾ?
ਹੁਣ ਆ ਗਈ ਆ ਭਰਾ, ਸਾਰੀ ਦਿਹਾੜੀ ਪਤਾ ਨਹੀਂ ਕੀ ਕਰਦੀ ਰਹਿੰਦੀ ਆ। ਸ਼ਦੈਨ ਜੀ ਬਣ ਕੇ ਤੁਰੀ ਫਿਰਦੀ ਰਹਿੰਦੀ ਊ, ਨਾ ਵਾਲ ਵਾਂਦੀ ਊ, ਨਾ ਨਹਾਉਂਦੀ ਊ, ਨਾ ਧੋਂਦੀ ਊ, ਤੇ ਬ- ਕਹਿੰਦੀ ਆ ਬੜਾ ਕੰਮ ਕਰਦੀ ਆ। ਪਤਾ ਨਹੀਂ ਕੀ ਕਰਦੀ ਰਹਿੰਦੀ ਸਾਰੀ ਦਿਹਾੜੀ।
ਕਰਦੀ ਤੇ ਹੈਗੀ ਭਾਬੀ ਯਾਰ, ਸਾਰਾ ਦਿਨ ਵੀਰੇ ਕੰਮ ਹੀ ਹੁਣ ਕਰਦੀ ਆ। ਹੁਣ ਸਾਰੇ ਸ- ਤੁਹਾਡੇ ਸਾਹਮਣੇ ਹੀ ਆ, ਸਵੇਰੇ ਬੱਚਿਆਂ ਨੂੰ ਵੀ ਸਕੂਲੇ ਤੋਰਨਾ, ਫਿਰ ਰੋਟੀ ਪਾਣੀ ਦਾ ਕਰਨਾ, ਉਸ ਤੋਂ ਬਾਅਦ ਚ ਫਿਰ ਆਪਣਾ ਕਰੂਗੀ, ਨਹਾ ਧੋ ਕੇ ਫੇਰ ਹੀ ਕੋਈ ਕੰਮ ਕਰੂਗੀ।
ਯਾਰ ਤੈਨੂੰ ਜ਼ਿਆਦਾ ਪਤਾ, ਮੈਨੂੰ ਪਤਾ ਕੀ ਕਰਦੀ ਰਹਿੰਦੀ ਹੈ। ਮੈਂ ਇੱਥੇ ਰਹਿਣਾ, ਤੂੰ ਤੇ ਕਦੀ ਕਦਾਈ ਆਣਾ ਹੁੰਦਾ ਵਾ। ਆਪਣੀਆਂ ਫਲੋਸੀਆਂ ਝਾੜ ਲਾ ਪੈਂਦਾ ਵਾ। ਉਹ ਲੈ ਆ ਵਿਮਲ ਹੁਣ, ਲੈ ਆ ਵਿਮਲ ਹੁਣ ਟਿਫਨ, ਮੈਂ ਜਾਣਾ ਦਫ਼ਤਰ, ਜਲਦੀ ਲਿਆ।
ਇੰਨੇ ਕਾਹਲੇ ਨਾ ਪਿਆ ਕਰੋ ਵੀਰ ਜੀ, ਉਹਨੂੰ ਟਾਈਮ ਲੱਗਦਾ ਵਾ, ਹਰ ਇੱਕ ਚੀਜ਼ ਨੂੰ ਟਾਈਮ ਲੱਗਦਾ।
ਉਹ ਯਾਰ ਤੂੰ ਚੁੱਪ ਕਰ ਫਿਰ, ਫਿਰ ਆਪੇ ਲੈ ਆਈ ਜੇ ਟਾਈਮ ਲੱਗਦਾ ਤੇ। ਚੰਗਾ, ਮੈਂ ਚੱਲਿਆ ਈ। ਨਾਲੇ ਮੇਰੀ ਗੱਲ ਸੁਣ, ਦਫ਼ਤਰ ਪਤਾ ਤੈਨੂੰ ਕਿੰਨੇ ਕੁੜੀ ਮੁੰਡੇ ਜਿਹੜੇ ਰੱਖੇ ਆਪਾਂ, ਕਿੰਨੇ ਸੋਹਣੇ ਸੋਹਣੇ ਬਣ ਕੇ ਆਉਂਦੇ ਆ, ਤੇ ਆਪਣੀ ਭਾਬੀ ਨੂੰ ਵੀ ਕਿਤੇ ਜਾ ਸਿਖਾ ਦੇ ਵੀ ਤਿਆਰ ਤੁਰ ਹੋ ਕੇ ਰਿਹਾ ਕਰੇ।
ਚਲ ਠੀਕ ਆ ਵੀਰ, ਜਿੱਦਾਂ ਤੂੰ ਕਹਿਣਾ, ਪਤਾ ਨਹੀਂ ਤੈਨੂੰ ਗੁੱਸਾ ਕਿਉਂ ਚੜਿਆ ਰਹਿੰਦਾ ਹਰ ਟਾਈਮ।
ਸੋਹਣਾ ਬੰਦਾ ਸੋਹਣਾ ਹੀ ਲੱਗਦਾ ਵਾ। ਬੰਦੇ ਨੇ ਨਾ ਹਮੇਸ਼ਾ ਜਨਾਨੀ ਦਾ ਮੂੰਹ ਵੇਖ ਕੇ ਜੀਣਾ ਹੁੰਦਾ ਵਾ। ਇਹ ਪਤਾ ਨਹੀਂ ਕੀ ਬਣੀ ਰਹਿੰਦੀ ਆ। ਤੇ ਲੈ ਆਈ ਰੋਟੀ ਛੇਤੀ ਫਿਰ ਹੁਣ।
ਚਲ ਠੀਕ ਆ। ਵੀਰ ਦਾ ਵੀ ਨਾ ਸਰਿਆ ਹੀ ਪਿਆ ਵਾ। ਜਿਹੜੀ ਸਾਦਗੀ ਹੁੰਦੀ ਨਾ, ਉਹ ਹੀ ਸੋਹਣਾਪਨ ਹੁੰਦਾ ਵਾ। ਵੀਰ ਨੂੰ ਪਤਾ ਨਹੀਂ ਕਿੱਦਾਂ ਦਾ ਹਿਸਾਬ ਕਿਤਾਬ ਵਾ, ਸੋਹਣਾ ਸੋਹਣਾ ਸੋਹਣਾ, ਸਾਰਾ ਦਿਨ ਉਹ ਵਿਚਾਰੀ ਕੰਮ ਕਰਦੀ ਰਹਿੰਦੀ ਆ, ਘਰ ਬਾਹਰ ਦਾ ਕਰਦੀ ਆ। ਜੇ ਘਰ ਦੇ ਵਿੱਚ ਗੰਦ ਪਿਆ ਰਹੂਗਾ ਫਿਰ ਠੀਕ ਵਾ? ਇੱਕ ਵਾਰੀ ਨਾ ਮੈਨੂੰ ਵੀਰ ਨਾਲ ਬਹਿ ਕੇ ਨਾ ਚੰਗੀ ਤਰ੍ਹਾਂ ਗੱਲ ਕਰਨੀ ਪੈਣੀ ਆ। ਜੀਣਾ ਹਰਾਮ ਕੀਤਾ ਇਹਨੇ ਭਾਬੀ ਦਾ। ਉਹ ਵਿਚਾਰੀ ਬੋਲਦੀ ਨੀ, ਕੁਛ ਕਹਿੰਦੀ ਨਹੀਂ ਆ, ਇਹ ਨਾ ਸਿਰ ਤੇ ਚੜਿਆ ਰਹਿੰਦਾ। ਭਾਬੀ, ਕੀ ਕਰੀ ਜਾਂਦੇ ਜੇ?
ਕੁਛ ਨਹੀਂ ਸੁੱਖ, ਬਸ ਤੇਰੇ ਵੀਰ ਦਾ ਰੋਟੀ ਪਾਣੀ ਬਣਾਉਣ ਲੱਗੀ ਹਾਂ।
ਮੇਰੀ ਗੱਲ ਸੁਣੋ, ਤੁਸੀਂ ਨਾ ਜਿਹੜਾ ਕੰਮ ਕੁੰਮ ਨਾ ਛੱਡੋ, ਮੇਰੀ ਨਾ ਇੱਧਰ ਗੱਲ ਸੁਣੋ ਇੱਕ ਮਿੰਟ। ਤੁਸੀਂ ਜੋ ਵੀ ਕੁਛ ਨਾ ਇਹਨੂੰ ਦੋ ਤਿੰਨ ਦਿਨ ਨਾ ਕੰਮ ਨਾ ਕਰੋ ਘਰ ਦਾ। ਤੁਸੀਂ ਨਾ ਐ ਕਰਿਆ ਕਰੋ, ਤਿਆਰ ਸ਼ਿਆਰ ਹੋ ਕੇ ਨਾ ਬਹਿ ਜਾਇਆ ਕਰੋ ਚੌਵੀ ਘੰਟੇ।
ਸੁੱਖ, ਜੇ ਮੈਂ ਕੰਮ ਨਾ ਕਰੂੰਗੀ, ਘਰ 'ਚ ਤਾਂ ਨਰਕ ਪੈ ਜਾਣਾ ਵਾ। ਨਿਆਣੇ ਵੀ ਕਿੰਨਾ ਖਲਾਰਾ ਪਾਉਂਦੇ ਆ, ਕੱਪੜੇ ਧੋਣੇ, ਕਈ ਕੰਮ ਕਰਨੇ। ਇਹਨਾਂ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ, ਐਵੇਂ ਬੋਲਦੇ ਰਹਿੰਦੇ ਆ।
ਭਾਬੀ, ਤੁਹਾਨੂੰ ਪਤਾ ਨਾ ਮੈਂ ਤੁਹਾਨੂੰ ਆਪਣੀ ਮਾਂ ਮੰਨਦਾ, ਭਾਬੀ ਨਹੀਂ, ਪਰ ਜਦੋਂ ਤੁਹਾਡੇ ਨਾਲ ਬੋਲਦਾ ਨਾ ਵੀਰ, ਮੇਰੇ ਕੋਲ ਫਿਰ ਜਰਿਆ ਨਹੀਂ ਜਾਂਦਾ। ਕਿੰਨਾ ਤੁਹਾਨੂੰ ਵੱਧ ਘੱਟ ਬੋਲਦੇ ਆ, ਤੁਹਾਡਾ ਦਿਲ ਨਹੀਂ ਕਰਦਾ ਤੁਸੀਂ ਮੁੜ ਕੇ ਜਵਾਬ ਦਿਆ ਕਰੋ ਹਾਂ।
ਨਹੀਂ ਸੁੱਖ, ਕੀ ਜਵਾਬ ਦਵਾਂ? ਜਵਾਬ ਦੇ ਕੇ ਐਵੇਂ ਘਰ 'ਚ ਫਿਰ ਕਲੇਸ਼ ਹੀ ਆ ਨਾ। ਇਸ ਕਰਕੇ ਮੈਂ ਨਾ ਚੁੱਪ ਹੀ ਰਹਿਨੀ ਆ ਵੀ ਕੋਈ ਗੱਲ ਨਹੀਂ, ਆਪੇ ਹਟ ਜਾਣਗੇ।
ਕੋਈ ਗੱਲ ਨਹੀਂ ਭਾਬੀ ਨੂੰ ਇੱਕ ਵਾਰੀ ਕਲੇਸ਼ ਪੈਣ ਦੇ, ਹੋ ਸਕਦਾ ਵਾ ਤਾਂ ਹੀ ਨੂੰ ਅਕਲ ਆਵੇ ਵੀਰ ਵੱਡੇ ਨੂੰ। ਏਦਾਂ ਕਰ, ਮੇਰੇ ਕਹਿਣ ਤੇ ਚੱਲ ਤੇ ਸੀ, ਦੋ ਦਿਨ ਰਹਿਣ ਦੇ, ਕੰਮ ਛੱਡ, ਕੁਛ ਨਹੀਂ ਹੁੰਦਾ। ਸਵੇਰੇ ਨਾ ਤੂੰ ਵੀ ਨਾ ਭਾਬੀ ਵਧੀਆ ਤਿਆਰ ਸ਼ਿਆਰ ਹੋ ਕੇ ਨਾ, ਨਵਾਂ ਸੂਟ ਪਾ ਕੇ ਨਾ, ਨੇਲ ਪਾਲਿਸ਼ ਲਾ ਕੇ ਨਾ, ਕੁਰਸੀ ਤੇ ਚੁੱਪ ਕਰਕੇ ਨਾ ਚੜ ਕੇ ਬਹਿ ਜੀ। ਬਾਕੀ ਵੇਖਦੇ ਆ ਫਿਰ, ਵੇਖੀ ਤੇਲ ਵੇਖੀ ਤੇ ਤੇਲ ਦੀ ਧਾਰ ਵੇਖੀ, ਚੰਗਾ।
ਲੈ, ਜੇ ਮੈਂ ਤਿਆਰ ਸ਼ਿਆਰ ਹੋ ਕੇ ਬਹਿ ਗਈ, ਘਰ ਦਾ ਤੇ ਬੇੜਾ ਗਰਕ ਹੋ ਜਾਣਾ ਵਾ, ਇੰਨਾ ਖਲੇਰਾ ਪੈ ਜਾਣਾ, ਕੋਈ ਗੱਲ ਨਹੀਂ ਕਰਨ ਵਾਲੀ। ਪਰ ਚੱਲ ਕੋਈ ਗੱਲ ਨਹੀਂ, ਜੇ ਮੇਰਾ ਛੋਟਾ ਦਿਓਰ ਕਹਿ ਕੇ ਗਿਆ ਵਾ ਨਾ ਇਹਨੇ ਪਿਆਰ ਨਾਲ, ਤੇ ਮੈਂ ਆ ਵੀ ਗੱਲ ਮੰਨ ਕੇ ਵੇਖ ਲੈਨੀ ਆ, ਕੀ ਪਤਾ ਇਹਨਾਂ ਦਾ ਵੀ ਸੁਭਾਅ ਚੇਂਜ ਹੋ ਜੇ।
ਵਿਮਲ, ਉਹ ਕਿੱਥੇ ਰਹਿ ਗਈ ਆ? ਉਹ ਦੇ ਦੇ ਮੈਨੂੰ ਰੋਟੀ ਪਾਣੀ, ਕੋਈ ਨਾਸ਼ਤਾ। ਉਹ ਸੌਂਦੀ ਨਹੀਂ ਇੱਕ ਤੇ, ਪਤਾ ਨਹੀਂ ਕੀ ਕਰੀ ਜਾਂਦੀ ਆ। ਦੋ ਰੋਟੀਆਂ ਨਹੀਂ ਖਾਣੀਆਂ ਮੈਂ, ਪਤਾ ਨਹੀਂ ਕੀ ਕਰਦੀ ਰਹਿੰਦੀ ਆ। ਰਸੋਈ 'ਚ ਜਾਣ ਨੂੰ ਮੇਰਾ ਮਨ ਨਹੀਂ ਕਰਦਾ, ਕਿੰਨੀ ਸਮੈਲ ਖਲਾਰੀ ਹੁੰਦੀ ਨੇ ਉੱਥੇ ਵੀ। ਵੇਖਦਾ ਵਾਂ ਵੀ ਹੈਗੀ ਕਿੱਥੇ ਆ।
ਵਿਮਲ, ਇਹ ਵਿਮਲ ਹੀ ਆ? ਮੈਨੂੰ ਤੇ ਡਰ ਲੱਗਣ ਦਿਆ ਕਿਸੇ ਹੋਰ ਨੂੰ ਨਾ ਹੱਥ ਲਾ ਲਾਂ ਮੈਂ।
ਵਿਮਲ ਹੀ ਆ ਮੈਂ, ਦੱਸੋ।
ਅੱਜ ਬੜੀ ਸੋਹਣੀ ਲੱਗਣ ਦੀ ਅੱਜ ਤੇ। ਇਹ ਵਾਲ ਨਕਲੀ ਲਾਏ ਕਿ ਅਸਲੀ ਆ?
ਇਹ ਮੇਰੇ ਆਪਣੇ ਵਾਲ ਆ।
ਅਸਲੀ ਲੱਗਣ ਦੇ ਆ।
ਕਿਉਂ, ਤੁਹਾਨੂੰ ਨਹੀਂ ਪਤਾ ਇਹ ਮੇਰੇ ਆਪਣੇ ਹੀ ਵਾਲ ਆ?
ਬੜੇ ਸੋਹਣੇ ਲੱਗਣ ਦੇ ਆ। ਅੱਜ ਤੇ ਬੜੀ ਸੋਹਣੀ ਲੱਗਣ ਦੀ ਆ। ਜੀ ਕਰਦਾ ਤੇਰੇ ਕੋਲ ਹੀ ਬੈਠਾ ਰਵਾਂ, ਕੰਮ ਤੇ ਜਾਣ ਨੂੰ ਵੀ ਨਹੀਂ ਜੀ ਕਰਨ ਦਿਆ।
ਅੱਛਾ।
ਦਿਲ ਕਰਨ ਦਿਆ ਵਾ ਤੈਨੂੰ ਵੇਖੀ ਜਾਵਾਂ। ਵਿਮਲ, ਚੱਲ ਸੋਹਣੀ ਤੇ ਬੜੀ ਲੱਗਣ ਦੀ ਆ, ਕੋਈ ਰੋਟੀ ਪਾਣੀ, ਕੋਈ ਚਾਹ ਪਾਣੀ ਤੇ ਦੇ ਦੇ। ਤੇਰਾ ਘਰ ਵਾਲਾ ਬਾਹਰੋਂ ਆਇਆ ਦਫ਼ਤਰੋਂ।
ਰੋਟੀ ਪਾਣੀ?
ਹਾਂ।
ਚਾਹ?
ਕਿਉਂ?
ਜਾਓ ਜਾਓ, ਇੰਨਾ ਮਹਿੰਗਾ ਸੂਟ ਪਾ ਕੇ ਤਿਆਰ ਸ਼ਿਆਰ ਹੋ ਕੇ ਤੁਹਾਨੂੰ ਕੀ ਲੱਗਦਾ ਮੈਂ ਰਸੋਈ ਚੋਂ ਰੋਟੀਆਂ ਪਕਾਉਂਗੀ, ਆਟਾ ਗੁੰਨੂਗੀ?
ਕਿੱਥੇ?
ਮੇਰੇ ਕੋ ਨਹੀਂ ਹੁੰਦਾ, ਮੈਂ ਆਪਣਾ ਸੂਟ ਥੋੜੀ ਖਰਾਬ ਕਰਨਾ ਵਾ।
ਵਿਮਲ, ਮੰਨਿਆ ਤੂੰ ਬਹੁਤ ਸੋਹਣੀ ਲੱਗਣ ਦੀ ਆ, ਪਰ ਯਾਰ ਇਹ ਢਿੱਡ ਲੱਗਾ ਵਾ, ਰੋਟੀ ਵੀ ਚਾਹੀਦੀ ਆ ਨਾ। ਤੇ ਰੋਟੀ ਕੌਣ ਦਊਗਾ ਫਿਰ ਜੇ ਤੂੰ ਨਾ ਦੇਂਗੀ ਤੇ?
ਮੈਨੂੰ ਕੀ ਪਤਾ, ਜੋ ਮਰਜ਼ੀ ਦਵੇ, ਅੰਜੂ ਨੂੰ ਕਹਿ ਦੋ, ਉਹ ਦੇ ਦੂਗੀ।
ਅੰਜੂ ਨੂੰ? ਅੰਜੂ ਕਿੱਥੋਂ ਦਊਗੀ? ਉਹ ਤੇ ਆਪ ਬੜਾ ਤਿਆਰ ਸ਼ਿਆਰ ਹੋ ਕੇ ਬੈਠੀ ਰਹਿੰਦੀ ਹੈ, ਉਹਨੇ ਮੈਨੂੰ ਰੋਟੀ ਕਿੱਥੋਂ ਦੇਣੀ ਹੈ?
ਤੇ ਫਿਰ ਹੁਣ ਨਾ ਮੈਂ ਵੀ ਇਦਾਂ ਹੀ ਤਿਆਰ ਸ਼ਿਆਰ ਹੋ ਕੇ ਵਿਆਹ ਕਰਨਾ। ਜਿਹੜੇ ਮੈਂ ਟਿਊਸ਼ਨ ਦੇ ਬੱਚੇ ਸ਼ਾਮੀ ਸੱਦਦੀ ਸੀ ਨਾ, ਹੁਣ ਮੈਂ ਉਹਨਾਂ ਨੂੰ ਕਿਹਾ ਸਵੇਰੇ ਹੀ ਆ ਜਾਇਆ ਕਰੋ। ਮੈਂ ਸਵੇਰੇ ਤਿਆਰ ਸ਼ਿਆਰ ਹੋ ਕੇ ਉਹਨਾਂ ਨੂੰ ਪੜਾਇਆ ਕਰੂੰਗੀ ਬਸ।
ਯਾਰ ਗੱਲ ਸੁਣ, ਸੋਹਣਪੁਣੇ ਚ ਨਾ ਮਾਰੀ ਜਾਈਂ, ਘਰ ਦਾ ਵੀ ਵੇਖ ਲਈ, ਰਸੋਈ ਵੇਖ ਕਿੰਨੀ ਗੰਦੀ ਪਈ ਹੈ, ਕਿੰਨੇ ਭਾਂਡੇ ਭੰਡੋਰ ਪਏ ਆ।
ਪਏ ਰਹਿਣ, ਮੈਨੂੰ ਕੀ।
ਮੇਰੀ ਗੱਲ ਸੁਣ ਵੀਰੇ, ਹੁਣ ਖੁਸ਼ ਵਾਂ ਨਾ? ਵੇ ਰਸੋਈ ਕਿੱਥੋਂ ਤੱਕ ਖਲੇਰਾ ਪਿਆ ਵਾ, ਉਹ ਵੇਖ ਭਾਂਡੇ ਸਾਰੇ ਖਿਲਰੇ ਪਏ। ਏਦਾਂ ਕਰ ਹਾਂ, ਇੱਥੇ ਪੋਚਾ ਵੀ ਵੱਜਣ ਵਾਲਾ, ਮੇਰਾ ਵੀਰ ਬਣ ਕੇ ਵੀ ਮਾਰ ਲਾ ਹਾਂ।
ਕੀ ਗੱਲ ਹੋ ਗਈ? ਅਰੇ ਭਾਬੀ, ਅੱਜ ਕਿੱਥੋਂ ਦਿਨ ਚੜ੍ਹ ਆਇਆ? ਵਾਹ ਜੀ ਵਾਹ, ਕਿੰਨੇ ਸੋਹਣੇ ਲੱਗਣ ਦੇ ਨੇ। ਕਿਤੇ ਚੱਲੇ ਹੋ?
ਨਹੀਂ ਨਹੀਂ ਅੰਜੂ, ਹੁਣ ਮੈਂ ਨਾ ਇੱਦਾਂ ਹੀ ਰਿਹਾ ਕਰਨਾ ਤਿਆਰ ਸ਼ਿਆਰ ਹੋ ਕੇ।
ਚਲੋ ਵਧੀਆ ਹੈ, ਮੇਰੇ ਵਾਂਗ ਰਹਿਣਗੇ, ਏਦਾਂ ਹੀ ਤਿਆਰ ਸ਼ਿਆਰ ਹੋ ਗਏ।
ਹੂੰ।
ਚਲੋ ਪਰ ਕੁਝ ਖਵਾਉਣ ਨੂੰ ਦੇ ਦਿਓ ਨਾ, ਮੈਨੂੰ ਬੜੀ ਭੁੱਖ ਲੱਗੀ ਹੈ। ਮੇਰੇ ਸਟੂਡੈਂਟ ਵੀ ਬੈਠੇ ਹੋਏ ਨੇ, ਮੈਂ ਉਹਨਾਂ ਨੂੰ ਬ੍ਰੇਕ ਦੇ ਕੇ ਆਈ। ਦੋ ਮਿੰਟ ਰੁਕੋ, ਮੈਂ ਕੁਝ ਖਾਵਾਂ। ਤੁਸੀਂ ਨਾਸ਼ਤਾ ਹੀ ਨਹੀਂ ਮੈਨੂੰ ਟਾਈਮ ਨਾਲ ਦਿੱਤਾ।
ਅੰਜੂ, ਅੱਜ ਤੋਂ ਬਾਅਦ ਨਾ ਤੁਸੀਂ ਆਰਡਰ ਕਰਿਆ ਕਰੋ ਹਰ ਚੀਜ਼ ਜੋ ਖਾਣਾ ਹੁੰਦਾ ਵਾ, ਬਸ ਮੈਂ ਕੁਛ ਨਹੀਂ ਬਣਾਇਆ ਕਰਨਾ।
ਕੋਈ ਗੱਲ ਨਹੀਂ।
ਆਰਡਰ ਦਾ ਤੈਨੂੰ ਪਤਾ ਤਾਂ ਹੈਗਾ ਵਿਮਲ ਵੀ ਮੇਰਾ ਪੇਟ ਖਰਾਬ ਹੋ ਜਾਂਦਾ, ਬਾਹਰੋਂ ਮੈਨੂੰ ਚੀਜ਼ ਨਹੀਂ ਸੂਟ ਕਰਦੀ।
ਤੇ ਕੋਈ ਗੱਲ ਨਹੀਂ, ਫੇਰ ਕੀ ਹੋਇਆ? ਤੁਸੀਂ ਆਪੇ ਤੇ ਕਹਿੰਦੇ ਸੀ ਤਿਆਰ ਸ਼ਿਆਰ ਹੋ ਕੇ ਵਿਆਹ ਕਰ, ਤੇ ਤਿਆਰ ਸ਼ਿਆਰ ਹੋ ਕੇ ਤੁਸੀਂ ਆਪ ਦੱਸੋ ਕਿ ਮੈਂ ਰਸੋਈ 'ਚ ਵੜੀ ਰਹੂੰਗੀ?
ਨਾਲ ਭਾਬੀ ਕੋਈ ਗੱਲ ਨਹੀਂ, ਇੱਕ ਦੋ ਦਿਨ ਹੀ ਪੇਟ ਖਰਾਬ ਹੋਊਗਾ, ਰੋਜ਼ ਖਾਊਗਾ ਵੀਰ, ਆਪੇ ਆਦਤ ਪੈ ਜਾਊਗੀ ਤੈਨੂੰ, ਕੁਛ ਨਹੀਂ ਹੁੰਦਾ।
ਹਾਂ ਸੁੱਖ।
ਕੀ ਗੱਲ ਹੋ ਗਈ ਜੀ? ਕਿਉਂ ਇੰਨਾ ਇਹਨਾਂ 'ਚ ਬਹਿਸ ਹੁੰਦੀ ਹੈ?
ਹੋਣਾ ਕੀ ਆ, ਆ ਵੀਰ ਨੂੰ ਪੁੱਛ ਲਾ।
ਤੈਨੂੰ ਨਾ ਵੇਖ ਵੇਖ ਕੇ ਨਾ ਕਹਿੰਦਾ ਹੁੰਦਾ ਸੀ, ਉਹ ਨਾ ਐਂ ਤਿਆਰ ਰਹਿੰਦੀ ਆ, ਭਾਬੀ ਦਾ ਜੀਣਾ ਹਰਾਮ ਕੀਤਾ ਸੀ ਭਾਜੀ ਨੇ। ਹੈਂ, ਨਾ ਵੀਰਾ ਕੋਈ ਸੋਚਦਾ ਸੀ ਨਾ ਏਦਾਂ ਹੀ, ਚਿੱਤ ਪੈਰ ਭਾਬੀ ਨਾਲ ਕਲੇਸ਼ ਪਾਉਂਦਾ ਹੁੰਦਾ ਸੀ। ਟਾਈਮ ਨਾਲ ਰੋਟੀ ਦਿੰਦੀ ਸੀ, ਸਭ ਕੁਝ ਕਰਦੀ ਸੀ। ਹਾਂ ਜੀ ਹਾਂ, ਤੂੰ ਸਵੇਰੇ ਤਿਆਰ ਹੋ ਕੇ ਰਿਹਾ ਕਰ, ਤੇਰੇ ਕੋਲ ਬੋ ਆਉਂਦੀ ਆ, ਤੇਰੇ ਕੋਲ ਜੇ ਆ, ਤੇਰੇ ਕੋਲ ਵੋ ਆ। ਵੀਰੋ ਨਾ ਐ ਕਰ, ਭਾਬੀ ਨੇ ਆਟਾ ਵੀ ਗੁੰਨਿਆ ਸੀ ਤੇ ਆਟਾ ਗੁੰਨ ਕੇ ਤੇ ਵੇਖ, ਰੋਟੀਆਂ ਪਕਾ ਕੇ ਤੇ ਵੇਖ ਕਿੰਨਾ ਟਾਈਮ ਲੱਗਦਾ। ਸਵੇਰੇ ਜਿਹੜੀ ਬੁਰਕੀ ਆ ਨਾ, ਇਹ ਮੂੰਹ 'ਚ ਪਾਉਣੀ ਸੌਖੀ ਓ। ਜਿਹੜੀਆਂ ਜਨਾਨੀਆਂ ਘਰ ਦਾ ਕੰਮ ਕਰਦੀਆਂ ਨਾ, ਉਹਨਾਂ ਨੂੰ ਪੁੱਛ ਕੇ ਵੇਖ, ਬਣਾਉਣ ਲੱਗਿਆ ਤੇ ਕਰਨ ਲੱਗਿਆ ਕਿੰਨਾ ਟਾਈਮ ਲੱਗਦਾ ਵਾ। ਤੂੰ ਤਾਂ ਢਿੱਲਾ ਜਿਹਾ ਮੂੰਹ ਛੱਡ ਕੇ ਕਹਿ ਦਿੱਤਾ ਏਦਾਂ ਤੇ ਓਦਾਂ। ਹੁਣ ਪਕਵਾ ਲਾ ਫਿਰ ਭਾਬੀ ਦੇ ਹੱਥਾਂ ਦੇ ਨਾ ਮਨ ਖਾ ਲਾ ਹੁਣ ਪੱਕੇ।
ਭਾਜੀ, ਇਹ ਤਾਂ ਤੁਸੀਂ ਗਲਤ ਕਰਤਾ। ਘਰ ਨੂੰ ਸਵਰਗ ਬਣਾ ਕੇ ਰੱਖਿਆ ਸੀ ਇਹਨਾਂ ਨੇ, ਘਰ ਨੂੰ ਸਵਾਰਿਆ ਸੀ। ਉਸੇ ਸਵਾਰਪੁਣੇ 'ਚ ਇਹ ਆਪ ਸਵਾਰੇ ਹੋਏ ਸੀ। ਪਤਾ ਕਿੰਨੀ ਤਾਰੀਫ ਕਰਦੇ ਸਾਰੇ ਮੈਨੂੰ, ਸਾਰੇ ਕਹਿੰਦੇ ਵਿਮਲ ਕੋ ਕੁਝ ਸਿੱਖ, ਬਸ ਇਹ ਲਾਲੀ ਪਾਊਡਰ ਲਾ ਕੇ ਤੇ ਬਹਿ ਜਾਨੀ ਕੰਪਿਊਟਰ ਦੇ ਅੱਗੇ। ਮੇਰੇ 'ਚ ਹੋਰ ਨਹੀਂ ਕੁਝ ਪੱਲੇਗਾ, ਮੈਨੂੰ ਤੇ ਇੱਕ ਘੁੱਟ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੈਗੀ। ਪਰ ਤੁਸੀਂ ਇਹ ਗਲਤੀ ਕੀਤੀ ਹੈ। ਲੋਕਾਂ ਦੇ ਵੇਖ ਲਏ ਨਾ ਮੂੰਹ ਲਿਸ਼ਕਦੇ ਹੋਏ ਤੇ ਤੁਹਾਨੂੰ ਲੱਗਾ ਬੜਾ ਸੋਹਣਾ ਵਰਤਾਓ ਹੋਏਗਾ ਘਰ ਵਿੱਚ। ਐਦਾਂ ਨਹੀਂ ਹੁੰਦਾ। ਉਹ ਵੀ ਘਰ ਦੇ ਕੰਮ ਕਰਕੇ ਤਿਆਰ ਹੁੰਦੀਆਂ ਨੇ ਤੇ ਫੇਰ ਕਿਤੇ ਜਾਂਦੀਆਂ ਨੇ। ਪਰ ਭਾਬੀ ਨੇ ਤਾਂ ਘਰ ਸੰਭਿਆ ਹੋਇਆ ਸੀ।
ਹਾਂ, ਤੁਸੀਂ ਤਾਂ ਭਾਜੀ ਵੀਰੇ ਵੱਡੇ ਹੀ ਘਰ ਚੋਂ, ਤੁਸੀਂ ਸਗੋਂ ਉਹਨੂੰ ਸਮਝਾਉਣਾ ਸੀ। ਉਲਟਾ ਤੁਸੀਂ ਭਾਬੀ ਨੂੰ ਤਿਆਰ ਸ਼ਿਆਰ ਕਰਾ ਕੇ ਟਿੱਚ ਬਹਾਤਾ। ਸਾਨੂੰ ਕੀ ਭਰਾਵਾ, ਜਿੱਥੇ ਅਸੀਂ ਇੱਕ ਰੋਟੀ ਖਾਂਦੇ ਆ ਉੱਥੋਂ ਬਾਹਰੋਂ ਖਾ ਲਿਆ ਕਰਾਂਗੇ। ਫਰਕ ਤਾਂ ਹੁਣ ਤੁਹਾਨੂੰ ਪੈਣਾ ਵਾ।
ਸੁੱਖ ਯਾਰ, ਸਮਝਾ ਆਪਣੀ ਭਾਬੀ ਨੂੰ, ਏਦਾਂ ਥੋੜਾ ਘਰ ਚੱਲਣੇ ਆ।
ਤੇ ਭਾਬੀ ਨੂੰ ਮੈਂ ਗੁੱਸੇ ਕੀਤਾ ਵਾ? ਤੁਸੀਂ ਕੀਤਾ ਨਾ। ਤੁਸੀਂ ਭਾਬੀ ਨਾਲ ਕਰੋ ਗੱਲ, ਉਹਨੂੰ ਮਨਾਓ ਤੇ ਉਹਦੇ ਕੋਲ ਸੌਰੀ ਫੀਲ ਕਰੋ ਆਪਣੀ।
ਚੱਲ ਕੋਈ ਨਹੀਂ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਥੋੜਾ ਤੂੰ ਸਮਝਾ, ਥੋੜਾ ਮੈਂ ਵੀ ਕਹੂੰਗਾ, ਠੀਕ ਆ?
ਸਾਡੀ ਭਾਬੀ ਮੰਨ ਗਈ ਹੈ, ਕਿਉਂਕਿ ਉਹਨਾਂ ਨੂੰ ਪਤਾ ਵੈ ਉਹ ਵੀ ਬਹੁਤੀ ਦੇਰ ਏਦਾਂ ਨਹੀਂ ਬਹਿ ਸਕਦੇ, ਉਹਨਾਂ ਦੇ ਕਾਹਲੀਆਂ ਪੈਂਦੀਆਂ ਕੱਪੜੇ ਪਾ ਕੇ।
ਇਹ ਤੁਹਾਨੂੰ ਪਤਾ ਵੀਰੇ, ਇਹ ਪਾਣੀ 'ਚ ਮਧਾਣੀ ਪਾਈ ਕਹਿੰਦੇ ਤੁਹਾਡੇ ਛੋਟੇ ਭਰਾ ਨੇ।
ਹੈਂ,
ਆਹ, ਇਹ ਜਿਹੜੀਆਂ ਤੁਹਾਡੀਆਂ ਅੱਖਾਂ ਬੰਦ ਹੋਈਆਂ ਸੀ ਨਾ ਸੌਣ ਪੈਣ ਨੇ, ਤੁਸੀਂ ਜਿਹੜਾ ਤਾਂ ਰੱਖਿਆ ਸੀ ਨਾ, ਇਹ ਤੁਹਾਡੀਆਂ ਸਿਰਫ ਨਾ ਅੱਖਾਂ ਖੋਲਣ ਵਾਸਤੇ ਆਪਾਂ ਇੰਨਾ ਡਰਾਮਾ ਕੀਤਾ ਜੀ।
ਬਿਲਕੁਲ ਵੀਰੇ, ਸੋਹਣਪੁਣਾ ਜਿਹੜਾ ਹੁੰਦਾ ਨਾ ਅੰਦਰ ਹੁੰਦਾ ਵੈ। ਬੰਦੇ ਦੀ ਸੀਰਤ ਵੇਖੀ ਦੀ ਹੁੰਦੀ, ਉਹਦੀ ਸੂਰਤ ਬਾਅਦ ਚ ਵੇਖੀ ਦੀ ਹੈ।
ਮੈਨੂੰ ਸਮਝ ਲੱਗ ਗਈ ਆ ਕਿ ਘਰ ਵਾਲੀ ਕੰਮ ਕਰਦੀ ਵੀ ਬੜੀ ਸੋਹਣੀ ਲੱਗਦੀ ਆ।
ਬਸ ਚਲੋ ਫਿਰ ਭਾਬੀ ਜੀ, ਚਾਹ ਪਿਆ ਦਿਓ।
ਤੇ ਮੈਨੂੰ ਥੋੜੀ ਜਿਹੀ ਰੋਟੀ ਤੇ ਨਾਸ਼ਤਾ, ਬਰਗਰ ਬਰਗਰ ਹੀ ਬ੍ਰੈਡ ਹੀ ਤਲਦੀ ਨਾਲ, ਠੀਕ ਆ?
ਚਲੋ ਠੀਕ ਆ, ਸਾਰਿਆਂ ਦਾ ਸਭ ਕੁਝ ਆ ਜਾਊਗਾ। ਠੀਕ ਹੈ।
ਪਰ ਅੱਗੋਂ ਤੋਂ ਭਾਬੀ ਨੂੰ ਨਹੀਂ ਕਹਿਣਾ ਤੇ ਤੋਂ ਸਮੈਲ ਆਉਂਦੀ ਹੈ।
ਆ ਵੇਖੋ, ਮੈਂ ਸੌਰੀ ਮੰਗਦਾ।